ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਚਾਟੀਵਿੰਡ ਆ ਗਿਆ ਤੇ ਤਹਿਸੀਲ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ। ਤੇ ਵਪਾਰ ਲੈਣ ਦਾ ਕੰਮ ਆ ਸੱਜਣੋ, ਰੂਟੀਨ ਚ ਪਸ਼ੂ ਆਉਂਦੇ ਆ ਵੀਰ ਦੇ ਕੋਲੇ। ਅੱਜ ਤੁਹਾਨੂੰ ਚਾਰ ਮੱਝਾਂ ਵੀਡੀਓ ਦੇ ਵਿੱਚ ਵਿਖਾ ਦੇਣੀਆਂ, ਇੱਕ ਸੱਜਰ ਸੂਈ ਤੇ ਤਿੰਨ ਸੱਜਣੋ ਚੈੱਕ ਪਾਸ। ਚੈੱਕ ਪਾਸ ਵੀ ਸੱਜਣੋ ਪੰਜ ਮਹੀਨਿਆਂ ਤੋਂ ਪਲੱਸ ਪਲੱਸ ਹੀ ਆ ਕਰਮਾਂ ਵਾਲੀਆਂ। ਤੇ ਇੱਕ ਬਹੁਤ ਵੱਡੀ ਮੈਂਹ ਵੀਰ ਦੇ ਕੋਲੇ, ਵੀਹ ਲੀਟਰ ਦੁੱਧ ਸੱਜਰ ਮੈਂਹ ਨੇ ਗਾਰੰਟੀ ਨਾਲ ਦਿੱਤਾ ਹੋਇਆ ਵੀਰ ਕਹਿੰਦਾ, ਤੇ ਇਸ ਵੇਲੇ ਅੱਠ ਸਾਢੇ ਅੱਠ ਮਹੀਨਿਆਂ ਦੀ ਗੱਭਣ। ਬਾਕੀ ਬਾਹਰ ਬੂਰ ਕੱਢ ਕੇ ਵੇਹਣੇ ਆ, ਸਾਰੀ ਡਿਟੇਲ ਵੀਰ ਤੋਂ ਲੈਨੇ ਆ। ਜੁੜ ਰਹੇ ਹੋ ਐਂਡ ਤੱਕ, ਧੰਨਵਾਦ। ਕੋਈ ਵੀ ਪਸ਼ੂ ਸੱਜਣੋਂ ਪਸੰਦ ਆ ਜਾਂਦਾ, ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ ਮੇਰਾ ਭਰਾ?
ਸਭ ਚੜ੍ਹਦੀ ਕਲਾ, ਗੁਰੂ ਰਾਮ ਐ ਗੁਰੂ ਰਾਮਦਾਸ ਦੀ ਬੜੀ ਕਿਰਪਾ ਵਾ ਜੀ।
ਚੜ੍ਹਦੀ ਕਲਾ ਨਾ? ਸ਼ੁਕਰ ਆ, ਗੁਰੂ ਰਾਮਦਾਸ ਸਾਈਂ ਕਿਰਪਾ ਬਣਾਈ ਰੱਖੇ ਹਨਾ।
ਹਾਂਜੀ।
ਤੇ ਵੀਰ ਦਾ ਨਾਂ?
ਨਾਮ ਜੀ ਆਪਣਾ ਲਪਟੈਨ ਜੀ।
ਗੁਰਲਵਟੈਨ।
ਹਾਂਜੀ, ਗੁਰ ਲਪਟੈਨ। ਸਿੱਧਾ ਨਾਂ ਉਹਦਾ ਲ- ਘਰੇ ਸਾਰੇ ਲਪਟੈਨ ਲਪਟੈਨ ਹੀ ਕਹਿੰਦੇ ਆ। ਵੀਰ ਕਿਸੇ ਦੇ ਫੋਨ ਕਰਨਗੇ, ਉਹਨਾਂ ਨਾਂ ਲੈਣਾ ਨਹੀਂ ਆਉਂਦਾ।
ਠੀਕ ਆ। ਨਾਂ ਲੈਣਾ ਔਖਾ ਹੋ ਜਾਂਦਾ।
ਉਹ ਕਈ ਵੀਰ ਆਂਦੇ ਆ ਵੀ ਤੇਰਾ ਨਾਂ ਕਿਹਨੇ ਰੱਖਿਆ, ਫਿਰ ਡਿਟੇਲ ਦੇਣੀ ਪੈਂਦੀ ਆ ਵੀ ਇਹ ਦਾਦੀ ਨੇ ਰੱਖਿਆ ਮੇਰਾ ਨਾਂ।
ਹਾਏ, ਠੀਕ ਆ, ਗੁਰਲਵਟੈਨ।
ਹਾਂ, ਗੁਰ ਲਪਟੈਨ।
ਠੀਕ ਆ। ਤੇ ਆਪਣਾ ਪਿੰਡ ਆ ਗਿਆ ਚੱਟ, ਤੇ ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਆ ਗਿਆ।
ਪਿੰਡ ਵੀ ਜੀ ਆਪਣਾ ਚਾਟੀਵਿੰਡ ਆ ਗਿਆ ਤੇ ਅੰਮ੍ਰਿਤਸਰ ਆ ਗਿਆ ਵੀ ਜੀ ਤੋਂ। ਹਾਂਜੀ।
ਮੋਬਾਈਲ ਨੰਬਰ ਮੇਰੇ ਭਰਾ ਦਾ
ਮੋਬਾਈਲ ਨੰਬਰ ਵੀ ਜੀ ਬਾਹਠ ਤਿੰਨ ਚੁਰਾਨਵੇਂ ਜ਼ੀਰੋ ਸੰਤਾਲੀ ਜ਼ੀਰੋ ਨੌ, ਬਾਹਠ ਤਿੰਨ ਚੁਰਾਨਵੇਂ ਜ਼ੀਰੋ ਸੰਤਾਲੀ ਜ਼ੀਰੋ ਨੌ।
ਇੱਕ ਵਾਰੀ ਹੋਰ ਕਰੀਏ ਰਿਪੀਟ। ਤੇ ਤੋਕੜਾਂ ਗੱਭਣਾਂ ਦਾ ਖਜ਼ਾਨਾ ਫੇਰ ਅੱਗੇ ਵਾਂਗੂ ਕਹਿ ਦਈਏ ਹਨਾ ਐਤਕੀ
ਹਾਂਜੀ ਵੀਰ ਜੀ, ਤੋਕੜਾਂ ਗੱਭਣਾਂ ਆ ਗਈਆਂ ਆਪਣੇ ਕੋਲ।
ਵੀ ਇਹ ਗੱਲ ਕਹਿਣ 'ਚ ਕੋਈ ਝਿਜਕ ਨਹੀਂ ਰੱਖ ਸਕਦੇ ਹਨਾ, ਕਿਉਂਕਿ ਤਿੰਨ ਤੋਕੜਾਂ ਗੱਭਣਾਂ ਚੈੱਕ ਪਾਸ।
ਇੱਕ ਮੈਂ ਸੱਜਰ ਸੂਈ ਆ ਗਈ ਆਪਣੇ ਕੋਲ। ਹਾਂਜੀ, ਚੈੱਕ ਪਾ ਲਓ ਜੀ।
ਤੇ ਆਹ ਮੈਂ ਲਿਆ ਕੱਢ ਕੇ ਨਾਲ ਨਾਲ ਗੱਲਾਂ ਕਰੀ ਚੱਲਾਂਗੇ ਆਪਾਂ, ਕਿਉਂਕਿ
ਇਹ ਮੈਂ ਵੀ ਜੀ ਬੜੇ ਰਿਕਾਰਡ ਵਾਲੀ ਮੈਂ ਜੀ।
ਠੀਕ ਆ। ਇਹਨੂੰ ਨਾ ਬਾਹਰ ਕੱਢ, ਇੱਥੇ ਨਾ ਥੋੜੀ ਜਿਹੀ ਉਧਰੋਂ ਧੁੱਪ ਪੈਂਦੀ ਆ। ਸੱਜਣੋ ਬਾਹਰ ਕੱਢ ਕੇ ਤੁਹਾਡੀ ਤਸੱਲੀ ਕਰਾਉਣਾ। ਕੱਦ ਕਾਠ ਵੀਰ ਦੇ ਕੱਦ ਤੋਂ ਅੰਦਾਜ਼ਾ ਲਾ ਲਿਓ, ਝੋਲੀ ਬਹੁਤ ਖੁੱਲੀ। ਤੇ ਵੀਰੇ ਕਿਹੜਾ ਸੂਆ ਇਹ ਹੁਣ ਤੇ ਕੀ ਹਿਸਾਬ ਕਿਤਾਬ ਇਹਦੀ ਨਾਲ ਨਾਲ ਦੱਸੀ ਚੱਲ।
ਬਾਈ ਇਹ ਐ ਟਾਈਮ ਤੀਸਰਾ ਸੂਆ ਚੱਲਣ ਦੀ ਹੈ, ਚੌਥੇ ਵਾਸਤੇ ਗੱਭਣ ਹੈ।
ਠੀਕ ਆ, ਚੌਥਾ ਸੂਆ ਹੁਣ ਕਰਮਾਂ ਵਾਲੀ ਗਾਂ ਸੂਗੀ।
ਸੂ ਵੀ ਚੌਥਾ।
ਤੀਜੇ ਸੂਏ ਜਿਹੜਾ ਇਹਨੇ ਭਾਂਡੇ 'ਚ ਦੁੱਧ ਪਾਇਆ ਵੀਰੇ
ਹਾਂਜੀ, ਉਹ ਵੀ ਜੀ ਵੀਹ ਲੀਟਰ ਤੋਂ ਪਲੱਸ ਚੱਲੀ ਹੈ।
ਵੀਹ ਲੀਟਰ ਤੋਂ ਪਲੱਸ ਕਰਮਾਂ ਵਾਲੀ ਚੱਲੀ ਆ ਹੈ। ਤੇ ਯਾਰ ਕੱਦ ਕਾਠ ਤੇ ਵੇਲ ਵੂਲ ਤੇ ਵਜਨ ਹਨਾ ਵੀਰੇ।
ਮੈਂ ਨਾ ਵੀ ਜੀ ਕਿਸੇ ਇਹ ਪੱਲਿਓਂ ਮੈਂ ਘੁੱਸੀ ਨਹੀਂ ਆ।
ਲੇਵੇ ਦੇ ਢਿੱਲਾਂ ਵੀ ਦੱਸਣਗੀਆਂ ਆਪਣੇ ਪਿਆਰ ਕਰਨ ਵਾਲਿਆਂ ਨੂੰ ਵੀ ਵਾਕਈ ਇਹਨੇ ਦੁੱਧ ਦਿੱਤਾ ਹਨਾ।
ਇਹ ਵੀ ਜੀ ਸੱਜਰ ਆ ਫੜੀ ਇੱਕ ਮਿੰਟ, ਜੋ ਸੱਜਰ ਸੂਈ ਵੀਰ ਜੀ ਇਹ ਮੈਂ ਨਾ ਕਰਮ ਵਾਲੀ, ਜਿਵੇਂ ਉਹ ਪਾਕਿਸਤਾਨੀਆਂ ਫਿਲਮਾਂ ਉਹ ਵੀਡੀਓ ਦੇ ਵਿੱਚ ਵੇਖਿਆ ਨੀ, ਉਹ ਬਾਬਰ ਗੁੱਜਰ ਦੀ ਜਿਹੜੀ ਮੈਂ ਆਣੀਆਂ ਉਦਾਂ ਬੰਦੀ ਏ।
ਹਾਂ ਠੀਕ ਆ। ਹਾਂ ਹਾਂ ਹਾਂ, ਵੀ ਉਵੇਂ ਲੇਵਾ ਕੱਢਦੀ ਆ ਕਰਮਾਂ ਵਾਲੀ।
ਉਵੇਂ ਉਵੇਂ ਤੁਸੀਂ ਲਾ ਲਓ ਵੀ ਆਹ ਜੋ ਜੇ ਨਾ ਬਲੈਤਨ ਗਾਵਾਂ ਵਾਂਗੂ ਤੁਰਿਆ ਤੇ ਕੋਈ ਚੱਡਾ ਲੈ ਕੇ ਤੁਰਿਆ ਨਹੀਂ ਜਾਂਦਾ ਕਰਮ ਵਾਲੀ।
ਆ ਵੇਖੋ ਹਨਾ, ਕਿਆ ਬਾਤ ਆ। ਨਹੀਂ ਠੀਕ ਆ। ਬਾਕੀ ਯਾਰ ਨਿੱਗਰ ਨੁੱਗਰ। ਤੇ ਹੁਣ ਕਿੰਨੇ ਚਿਰ ਦੀ ਗੱਭਣ?
ਹੁਣ ਵੀ ਜੀ ਇਹਨੂੰ ਅੱਠ ਮਹੀਨੇ ਪੂਰੇ ਹੋ ਗਏ, ਅੱਠਵਾਂ ਜਾਣ ਦਿਆ ਇਹਨੂੰ।
ਅੱਠ ਮਹੀਨੇ ਪੂਰੇ ਹੋ ਗਏ, ਨੌਵਾਂ ਲੱਗ ਗਿਆ,
ਨਹੀਂ ਨੌਵਾਂ ਨਹੀਂ ਵੀ ਅੱਠਵਾਂ ਇਹਨੂੰ, ਅੱਠਵਾਂ ਲੱਗਾ ਵਾ ਚੱਲੀ ਜਾਂਦਾ।
ਅੱਠਵਾਂ ਮਹੀਨਾ ਚੱਲੀ ਜਾਂਦਾ, ਸੱਤ ਪੂਰੇ ਕਰ ਗਈ ਆ।
ਹਾਂ
ਓਕੇ, ਤੇ ਮੰਨ ਕੇ ਚੱਲ ਗੱਭਣ ਗੁੱਭਣ ਕਿਹੜੇ ਟੀਕੇ ਤੋਂ ਆ?
ਟੀਕੇ ਤੋਂ ਵੀਰ ਜੀ ਆਪਾਂ ਉਹਨਾਂ ਕੋਲ ਪੁੱਛਿਆ ਨੀ, ਉਹਨਾਂ ਕੋਲ ਆਪਦਾ ਮਾਲੀ ਸੀ।
ਠੀਕ ਆ
ਹਾਂਜੀ, ਮੈਂ ਹੀ ਤੇ ਆਪਾਂ ਆਪਦੀ ਸਮਝ ਨਾਲ ਲਈ ਆ ਮੈਂ ਵੀ ਮੈਂ ਜਿੱਡੇ ਵਜਨ ਵਜੂਦ ਵਾਲੀ ਹੈ ਨਾ।
ਠੀਕ ਆ। ਹਾਂ
ਹਾਂ, ਇਹ ਜ਼ਿਆਦਾ ਹੀ ਨਹੀਂ ਤੇ ਵੀਡੀਓ ਉਹਦੇ ਘਰ ਵਾਲਿਆਂ ਦੇ ਵੀ ਜੇ ਵੀਹ ਲੀਟਰ ਦੁੱਧ ਦਊਗੀ ਤੇਰੇ ਘਰੇ ਤੇ ਰੱਖ ਲਈ, ਜੇ ਨਾ ਕਦੇ ਦਊਗੀ ਆਪਦੇ ਪੈਸੇ ਗਿਣ ਲਈ ਤੇ ਸਾਡੇ ਕੋਲ ਮੈਂ ਬਾਂਝੀ।
ਹਾਂ, ਤੇ ਨਹੀਂ ਤਾਂ ਕਿਆ ਬਾਤ ਆ।
ਉਹਨਾਂ ਨੇ ਇੰਨੀ ਗਰੰਟੀ।
ਤੇ ਜਿਵੇਂ ਹਜੇ ਹੁਣ ਦੋ ਮਹੀਨੇ ਇਹਦੇ ਪਏ ਆ, ਥਣਾ ਥੁਣਾ ਲਓ ਭਾਰ ਪੂਰਾ ਲੋ ਓਕੇ ਨਾ ਆਉਂਦੇ?
ਹਾਂਜੀ, ਓਕੇ ਰਿਪੋਰਟਾਂ ਵੀ ਜੀ ਆਪਾਂ ਇਹਦੇ ਥੱਲੇ ਵੀ ਜੀ ਕਿਲੋ ਡੇਢ ਕਿਲੋ ਦੁੱਧ ਵੀ ਹੈਗਾ ਸੀ ਜਦੋਂ ਮੈਂ ਲਿਆਂਦੀ ਆ, ਤੇ ਪਰ ਮੈਂ ਕਰਮ ਵਾਲੀ ਐਵੇਂ ਆਖੀ ਜਾਵਾਂ ਵੀ ਮੈਂ ਨਹੀਂ ਆ ਕੇ ਚੋਈ।
ਲੈ ਚੱਲ ਵੀਰੇ ਉੱਥੇ। ਅੱਛਾ ਠੀਕ ਆ, ਵੀ ਛੱਡਤੀ ਤੂੰ।
ਮੈਂ ਕਿਹਾ ਵੀ ਨਹੀਂ, ਧੱਕਾ ਨਹੀਂ ਕਰਨਾ, ਵੀ ਜੇ ਆਪਾਂ ਘਰੇ ਸਾਂਭੀ ਨਾ ਤੇ ਫਿਰ ਸਾਂਭ ਕੇ ਮੈਂ ਫਿਰ ਵੀਹ ਲੀਟਰ ਤੋਂ ਬਾਅਦ ਚਵਾ ਕੇ ਦੇਵਾਂਗੇ।
ਹਾਂ ਨਹੀਂ ਕਰਮਾਂ ਵਾਲੀ ਮੈਂ ਮੈਂ ਵੀ ਦੱਸਦੀ ਆਪਣੇ ਭੈਣਾਂ ਭਰਾਵਾਂ ਨੂੰ ਹਨਾ ਵੀ ਮੈਂ ਮੱਝ ਆ।
ਹਾਂਜੀ ਹਾਂਜੀ ਮਾਝੀਆਂ ਵੀ ਆ ਤਿੰਨ ਫੁੱਟ ਤੋਂ ਬਾਹਰ ਇਹਦੇ
ਵਾਕਈ ਸੱਜਣੋ ਹੈਗੀ ਹੈਗੀ ਹੈਗੀ, ਕੋਈ ਸ਼ੱਕ ਨਹੀਂ।
ਐ ਬਣੇ ਦੂਜੇ ਬਣੇ ਬਾਂਹ ਕਰੀਏ, ਬਾਂਹ ਐ ਨੂੰ ਨਹੀਂ ਆਉਂਦੀ।
ਨਹੀਂ ਆਉਂਦੀ, ਕੱਦ ਵੀ ਬਹੁਤ ਆ, ਬਾਕੀ ਦੁੱਧ ਦੁੱਧ ਵਾਲੀ ਨਾੜ ਬਹੁਤ ਤਗੜੀ ਆਉਂਦੀ ਆ।
ਹਾਂ, ਕੱਦ ਵੀ ਮੇਰਾ ਵੀ ਪੰਜ ਫੁੱਟ ਤੇ ਸੱਤ ਇੰਚ ਮੇਰਾ ਕੱਦ ਜੇ, ਤੇ ਮੇਰੇ ਵੇਲੋਂ ਮੋਢੇ ਵੇਖੋ।
ਵੇਖੋ ਸੱਜਣੋ, ਢਿੱਲਾਂ ਢੁੱਲਾਂ ਤੋਂ ਵੀ ਗੈਸ ਲਾ ਲਿਆ ਜੋ ਕਰਮਾਂ ਵਾਲੀ ਚੰਗੇ ਦੁੱਧ ਵਾਲੀ ਮੈਂ ਆ।
ਜਿਹੜੀ ਵੀ ਚੰਗੀ ਚੀਜ਼ ਉਹਨੂੰ ਸਲਾਉਣ ਨੂੰ ਜੀ ਕਰਦਾ ਏ, ਹੈ ਉਹਨੂੰ ਜੀ ਕਰੀਏ ਵੀ ਇਹਦੀਆਂ ਥਾਪੀਆਂ ਮਾਰੀ ਜਾਈਏ, ਹੋਰ ਨਹੀਂ ਕੋਈ ਤੇ ਹੈ।
ਜੀ ਕਰਦਾ ਇੱਥੇ ਹੀ ਤਾਂ ਐਂਡਾ। ਹਾਂ ਵਾਕਿਆ ਹੀ
ਇਹ ਚੀਜ਼ ਹੁੰਦੀ ਜਿਹੜੀ ਚੰਗੀ ਚੀਜ਼ ਆ, ਉੱਥੇ ਆਉਂਦੀ ਆ ਵੀ ਜਿਵੇਂ ਬਾਰ-ਬਾਰ ਉੱਥੇ ਆ ਕੇ ਮਨ ਜਿਹਾ ਖਲੋਂਦਾ।
ਖਲੋਂਦਾ ਵਾਕਿਆ ਯਾਰ, ਹੀਰਾ ਮੈਂ ਆ।
ਹੀਰਾ ਮੈਂ ਆ।
ਜਿਹੜਾ ਬੰਦਾ ਆ ਕੇ ਵੇਖੂਗਾ ਉਹਦੇ ਦਿਲ ਲੱਗੂਗੀ। ਤੇ
ਇਹ ਜੀ ਇਹੋ ਜਿਹੇ ਡੰਗਰ ਜਦੋਂ ਪੈਸੇ ਲਾਈਏ ਨਾ ਤੇ ਜਦੋਂ ਜਾ ਕੇ ਆਪਦੇ ਘਰੇ ਵੱਜਾ ਤੇ ਜਦੋਂ ਕੋਈ ਆ ਕੇ ਮਗਰ ਖਲੋਂਦਾ ਹੈ, ਉਦੋਂ ਫਿਰ ਰੂਹ ਖੁਸ਼ ਹੁੰਦੀ ਆ ਵੀ ਵਾਕਿਆ ਵੀ ਕਿਸੇ ਚੀਜ਼ ਤੇ ਪੈਸੇ ਲਾਏ ਅਸੀਂ ਹੈ।
ਹਾਂ ਪੈਸੇ ਲਾਏ ਆ ਤੇ ਵੀ ਸਕੂਨ ਮਿਲਿਆ।
ਹਾਂ,
ਤੇ ਗੁਰਲਟੈਨ ਵੀਰੇ ਇਹਦਾ ਰੇਟ ਕੀ ਰਹੂਗਾ?
ਰੇਟ ਵੀ ਜੀ ਹੁਣ ਅੱਜ ਤੇ ਇਹਦਾ ਜੋ ਸਾਨੂੰ ਵੀ ਜਿਹੜੇ ਵੀ ਨੇ ਜਾ ਕੇ ਕਿਸੇ ਨੇ ਦੋ ਮਹੀਨੇ ਸਾਂਭਣੀ ਆ ਹੈ ਵੀ ਇਹਨੇ ਜਾ ਠੀਕ ਆ।
ਹਾਂ ਸਿਆਣੀ ਗੱਲ ਆ,
ਹੁਣ ਅੱਜ ਦਾ ਰੇਟ ਵੀ ਜੀ ਇਹਦਾ ਨੱਬੇ ਹਜ਼ਾਰ ਰੁਪਈਆ,
ਉਹਦੇ ਚੋਂ ਕਿੰਨਾ ਕੁ ਪਿਆਰ ਮੁਹੱਬਤ ਹੋਊਗਾ?
ਉਹ ਜੋ ਥੋੜਾ ਬਹੁਤਾ ਕਰ ਦਾਂਗੇ ਵੀਰ ਜੀ ਮਾਨਤਾਨ।
ਫੇਰ ਵੀ ਕਰ ਦਈਏ ਹੁਣ, ਫੇਰ ਵੀ ਸਾਂਭਣੀ ਕਿਸੇ ਭੈਣ ਭਰਾ ਨੇ।
ਇਹ ਛਿਆਸੀ ਹਜ਼ਾਰ ਦੇ ਵੀ ਜੀ ਹਾਂ ਨਾ ਹੋ ਜੂਗੀ।
ਅੱਸੀ ਤੇ ਛੇ, ਕੋਈ ਚੱਕਰ ਨਹੀਂ, ਹੁਣ ਨਹੀਂ ਆਪਾਂ ਤੈਨੂੰ ਆਂਦੇ।
ਹਾਂਜੀ,
ਲਓ ਵੀ ਸੱਜਣੋ, ਵਜਨ ਮੌਜੂਦ,
ਬਾਕੀ ਇਹ ਵੀ ਜੇ ਮੈਂ ਨੂੰ ਮੇਰੇ ਮੇਰੇ ਕੋਈ ਵੀਰ ਭਰਾ ਕੋਈ ਮੈਂ ਇਹ ਘਾਟਾ ਜਾਪੇ ਤੇ ਮੈਂ ਬੈਠਾ ਜੀ।
ਹਾਂ ਸੌ ਰੁਪਈਆ ਵੀ ਨਹੀਂ ਘੱਟ।
ਹਾਂ, ਦਿਨ ਚੜਿਆ ਤੇ ਛਿਪਿਆ, ਕਿਉਂ ਵੀ ਜਿਹੜੇ ਦਿਨ ਵੀ ਜੀ ਗਿਣਤੀ ਮਿੰਤੀ ਦੇ ਦਿਨ ਆਏ ਹੁੰਦੇ ਆ।
ਦਿਨ ਚੜਿਆ ਤੇ ਛਿਪਿਆ, ਇਹ ਤਾਂ ਕਰਮ ਵਾਲੇ ਦਿਨ ਤਾਂ ਆ ਗਏ। ਤੇ ਹਾਂ ਬਾਕੀ ਪਤਾ ਕੀ ਗੱਲ ਵੀਰੇ, ਜੇ ਵੀਹ ਲੱਖ ਵੀਹ ਕਿਲੋ ਦੁੱਧ ਵਾਲੀ ਆਪਾਂ ਮੈਂ ਲੈ ਲਈ ਤਾਂ ਅੱਜ ਆਪਾਂ ਆਮ ਬੰਦਾ ਲੈ ਹੀ ਨਹੀਂ ਸਕਦਾ।
ਹਾਂ ਵੀ ਜੀ ਅੱਜ ਤੁਸੀਂ ਲਾ ਲਓ ਜੇ ਇਹਦੇ ਥੱਲੇ ਅੱਜ ਹੀ ਵੀਹ ਲੀਟਰ ਦੁੱਧ ਹੋਵੇ ਨਾ ਤੇ ਕਰਮ ਵਾਲੀ ਜਿੰਨੇ ਮੰਗਣਾ ਦੋ ਲੱਖ ਤੋਂ ਬਾਹਰ ਪੈਸੇ ਮੰਗਣੇ ਆ
ਵਾਕਈ ਯਾਰ ਪਲੀ ਸੰਭੀ ਵੀ ਆ, ਵੱਡੀ ਬਹੁਤ ਆ ਵਾਕਿਆ ਹੀ।
ਹੈ, ਕੋਈ ਕਮੀ ਨਹੀਂ ਮੈਂ ਜੀ ਜੀ। ਹਾਂਜੀ, ਇਹ ਵੀ ਜੀ ਸੱਜਣ
ਤੇ ਇੱਕ ਅੱਗੇ ਆ ਗਈ, ਤੇ ਵੀਰੇ ਇਹ ਮੈਂ ਆਪਣੀ ਦੀ ਕੀ ਡਿਟੇਲ ਆ ਦੋ ਨੰਬਰ ਦੀ?
ਇਹਦੇ ਵਿੱਚ ਜੀ ਕੋਈ ਵੀਰ ਆਪਦਾ ਕੋਈ ਕਿਆਫਾ ਲਾ ਲੇ ਜੀ, ਕੋਈ ਦੂਸਰੇ ਲਾਲੇ, ਕੋਈ ਤੀਸਰੇ ਲਾਲੇ, ਭਾਵੇਂ ਕੋਈ ਚੌਥੇ ਲਾਲੇ।
ਠੀਕ ਆ, ਠੀਕ ਆ, ਓਕੇ।
ਹਾਂਜੀ,
ਤੇ ਸੂਈ ਕਿੰਨੇ ਚਿਰ ਦੀ ਹੈ?
ਸੂਈ ਨੂੰ ਵੀ ਜੀ ਇਹਨੂੰ ਕੋਈ ਗਿਆਰਾਂ ਬਾਰਾਂ ਦਿਨ ਹੋ ਗਏ ਆ, ਮਗਰ ਕੱਟੀ ਆ ਗਈ ਨੀਲੀ ਦੀ।
ਠੀਕ ਆ। ਮਗਰ ਆ ਗਈ ਕੱਟੀ, ਕੱਟੀ ਬਹੁਤ ਟੌਪ ਦੀ ਦੇਗੀ ਹੈ ਨਾ।
ਹਾਂਜੀ ਵੀਰ ਜੀ, ਮੈਂ ਵੀ ਨੀਲੀ ਚ ਆਉਂਦੀ ਆ, ਥੋੜੀਆਂ ਅੱਖਾਂ ਨਾਲ ਮਾਰ ਖਾ ਗਈ ਆ।
ਠੀਕ ਆ। ਸੂਆ ਅਗਲਾ ਲਾ ਲੇ ਆਪਦੀ ਸਮਝਣਾ, ਤੀਜਾ ਚੌਥਾ।
ਆਪਦਾ ਤੀਜਾ ਲਾ ਲੇ ਵੀਰ ਜੀ, ਕੋਈ ਚੌਥਾ ਲਾ ਲੇ।
ਹਾਂ, ਤੇ ਹੁਣ ਇਹ ਕਿੰਨੇ ਦਿਨਾਂ ਦੀ ਸੂਈ ਦੱਸੀ ਆਪਾਂ?
ਹਾਂਜੀ, ਉਹ ਵੀਰ ਜੀ ਗਿਆਰਾਂ ਬਾਰਾਂ ਦਿਨ ਹੋ ਗਏ ਸੂਈ ਨੂੰ।
ਗਿਆਰਾਂ ਬਾਰਾਂ ਦਿਨਾਂ ਦੀ ਸੂਈ ਆ। ਤੇ ਕਿੰਨੇ ਦੁੱਧ ਤੇ ਚੱਲਦੀ ਹੈ?
ਦੁੱਧ ਵੀਰ ਜੀ ਅਸਲੇ ਹੁਣ ਹੈਗਾ ਨੌ ਦਸ ਤੋਂ ਬਾਹਰ ਹੀ ਦੁੱਧ,
ਨੌ ਦਸ ਲੀਟਰ ਦੁੱਧ ਹੈਗਾ ਖੁੱਲਾ,
ਜ਼ਿਆਦਾ ਨਹੀਂ ਵੀਰ ਜੀ, ਮੈਲਾ ਮੂਲਾ ਮਾਰ ਕੇ ਦੁੱਧ ਗਿਆਰਾਂ ਬਾਰਾਂ ਦਾ ਗਿਆਰਾਂ ਬਾਰਾਂ ਕਿਲੋ ਚਵਾਈ ਜਾਊ।
ਜਵਾਈ ਜਾਊਗੀ। ਤੇ ਬਾਕੀ ਲੇਵੇ ਭਾਂਡੇ ਲਈ ਓਕੇ।
ਹਾਂ, ਲੇਵੇ ਭਾਂਡੇ ਨੂੰ ਬੜੀ ਖਬਰਦਾਰ ਆ।
ਤੇ ਬਾਹਲਾ ਕੱਦ ਨਹੀਂ ਹਨਾ, ਮਧਰੀ ਡੌਲੀ ਦੀ ਆ ਗਈ, ਥੱਲਿਓਂ ਸਫਾਈਆਂ ਸਫੂਈਆਂ ਚੰਗੀਆਂ।
ਹਾਂ, ਮੱਲੀ ਡੋਲੀ ਦਵਾਈਆਂ ਸੂਈਆਂ ਚੰਗੀਆਂ।
ਤੇ ਇੱਕ ਸਾਈਡ ਤੇ ਥਣ ਜੋੜਦੀ ਆ ਨਾ।
ਇੱਕ ਥਾਂ ਦੇ ਇੱਕ ਸਾਈਡ ਦੀ ਜੀ ਪਰਲੀ ਖਬਹਿਣੀ ਵਾਲੇ ਥਾਂ ਨਾ ਉਹ ਦੋ ਜੋੜਦੀ ਆ।
ਹਾਂ, ਤੇ ਬਾਕੀ ਚੋਣ ਚਾਣ ਇੱਕ ਨੰਬਰ ਆ ਨਾ।
ਬਾਕੀ ਚਵਾਈ ਇੱਕ ਨੰਬਰ ਆ, ਇਹ ਨਹੀਂ ਵੀ ਦੋਵੇਂ ਇਕੱਠੇ ਫੜ ਕੇ ਚੋਣੇ ਪੈਂਦੇ।
ਇੱਕ ਸੱਜਣੋ ਨੋਟ ਕਰ ਲਿਓ, ਟਾਈਮ ਹਜੇ ਮੇਰੇ ਹਿਸਾਬ ਨਾਲ ਥੋੜਾ ਹੀ ਆ ਹਨਾ ਚਵਾਈ ਦਾ।
ਚਵਾਈ ਨੂੰ ਵੀ ਜੀ ਇਹ ਤੁਸੀਂ ਲਾ ਲਓ ਵੀ ਸਵੇਰੇ ਸਾਢੇ ਛੇ ਵਜੇ ਦੀ ਮੇਰੀ ਚਵਾਈ ਆ।
ਓਕੇ, ਦੋਨੇ ਥਣ ਸੱਜਣੋ ਜੁੜੇ ਆ ਇੱਕ ਸਾਈਡ ਦੇ, ਨੋਟ ਕਰ ਲਿਓ ਮੇਰੇ ਭੈਣਾਂ ਭਰਾ।
ਹਾਂਜੀ,
ਤੇ ਚੋਣ ਕੱਲੇ ਕੱਲੇ ਦਾ।
ਚੋਣ ਵੀ ਜੀ ਕੱਲੇ ਕੱਲੇ ਦਾ ਵਿੱਚ ਵੇਖਿਆ ਜਦੋਂ ਪਸਮ ਪੈਂਦੀ ਆ ਨਾ, ਉਦੋਂ ਮੈਂ ਖਾਣ ਕੇ ਐ ਕਰ ਜਾਂਦੀ ਐ, ਜਿਵੇਂ ਆਹ ਦੋ ਉਂਗਲਾਂ ਨਾ ਮੇਰੀਆਂ।
ਓਕੇ, ਹਾਂ ਠੀਕ ਆ ਵੀਰੇ, ਠੀਕ ਠੀਕ ਹੈ, ਠੀਕ।
ਹਾਂ, ਚਵਾਈ ਨੂੰ ਵੀ ਇਹ ਦਿੱਕਤ ਆਉਂਦੀ ਆ।
ਉਰਲੇ ਪਾਸੇ ਬਹੁਤ ਵਿਰਲਾ ਹਨਾ।
ਹਾਂਜੀ, ਉਰਲੇ ਪਾਸੇ ਪੂਰੀ ਬਦਲਿਆ।
ਠੀਕ ਆ। ਤੇ ਇਹਦਾ ਰੇਟ ਕੀ ਰਹੂਗਾ ਜੀ?
ਰੇਟ ਵੀ ਜੀ ਇਹਦਾ ਜੇ ਨੂੰ ਆ ਨਿੱਕੀ ਜੀ ਬਾਜ ਨਾ ਹੋਵੇ ਮਾੜੀ ਜੀ, ਜਿਵੇਂ ਦੂਜੇ ਥਾਣੇ ਆ, ਫਿਰ ਤੇ ਮੈਂ ਬੜੇ ਰੁਪਈਆਂ ਦੀ ਆ।
ਹਾਂ ਹਾਂ, ਠੀਕ ਆ।
ਹਾਂਜੀ, ਹੁਣ ਵੀ ਜੀ ਇਹਦਾ ਮੁੱਲ ਹੈਗਾ ਜੇ ਪੈਂਹਠ ਹਜ਼ਾਰ ਰੁਪਈਆ, ਉਹ ਚੋਂ ਮਾਨਦਾਨ ਹੋ ਜੂ ਥੋੜਾ ਬਹੁਤ।
ਹਾਂ, ਠੀਕ ਆ। ਨਹੀਂ ਜਾਇਜ਼ ਆ, ਕੋਈ ਸ਼ੱਕ ਨਹੀਂ।
ਹਾਂਜੀ, ਕਿਉਂਕਿ ਸੱਜਰ ਸੂਈਆਂ ਦਾ ਜਿਹੜਾ ਦਿਨ ਚੱਲਣ ਡਿਆ।
ਸੱਜਰ ਸੂਈ ਮੈਂ ਆ ਸੱਜਣੋ, ਪੂਰੇ ਕੰਮ ਦੀ ਆ। ਤੇ ਆ ਆ ਗਈ ਇਹਦੇ ਕੋਲੇ ਕੱਟੀ, ਚੈੱਕ ਕਰ ਲਓ।
ਹਾਂਜੀ
ਦਸਾਂ ਬਾਰਾਂ ਦਿਨਾਂ ਦੀ ਸੂਈ ਹੈ ਨਾ।
ਹਾਂਜੀ ਵੀਰ ਜੀ,
ਤੇ ਇਸ ਵੇਲੇ ਅੱਠ ਨੌ ਤੋਂ ਨੌ ਦਸ ਲੀਟਰ ਦੁੱਧ ਵੀ ਹੈਗਾ।
ਹਾਂਜੀ ਹਾਂਜੀ ਹਾਂਜੀ
ਇਹਨੂੰ ਐ ਨੂੰ ਕਰ, ਆਪਾਂ ਇੱਥੋਂ ਇਹਦੇ ਥਣ ਵਿਖਾ ਹੀ ਦਈਏ, ਪਰ ਇਹਨੂੰ ਕਰਦੇ ਮਾੜੀ ਜੀ।
ਹਾਂ,
ਸੱਜਣੋ ਪੈਂਹਠ ਹਜ਼ਾਰ ਰੁਪਈਏ ਚੋਂ ਵੀ ਮਾਨਤਾ ਨਾ ਆ ਵੇਖ ਲਓ, ਵੀ ਤੁਹਾਨੂੰ ਰਹਿ ਨਾ ਜਾਵੇ ਕੋਈ।
ਇਹ ਜਦੋਂ ਵੀ ਜੀ ਪਸੰਦੀ ਆ ਨਾ, ਉਦੋਂ ਥਾਣੇ ਐ ਕਰ ਜਾਂਦੀ ਆ।
ਹਾਂ, ਵੀ ਅੱਡ ਅੱਡ ਚੋਏ ਜਾਂਦੇ ਆ।
ਹਾਂ, ਵੀ ਵੱਖੋ ਵੱਖ ਮੁੱਠੀ ਚ ਆਉਂਦੇ ਆ।
ਵਾਕਿਆ ਹੁਣ ਐ ਤਸਕਰ ਚੋਣ ਵਾਲੀਆਂ ਤਾਂ ਨਹੀਂ ਕੋਈ ਰਹਿਣ ਦਿੰਦਾ।
ਹਾਂਜੀ, ਇਹ ਹਾਂਜੀ, ਮੇਰੀ ਘਰ ਦੀ ਹੈ ਵੀਰ ਜੀ, ਉਹ ਮੈਨੂੰ ਪਹਿਲੋਂ ਚਾਹੋਗੇ ਮੈਂ ਉੱਠ ਪੈਂਦੀ ਆ ਤੇ।
ਪੈਂਹਠ ਹਜ਼ਾਰ ਚੋਂ ਵੀ ਮਾਨਤਾ ਨਾ। ਧੰਨਵਾਦ ਆ ਤੇਰਾ। ਅੱਛਾ,
ਹਾਂ, ਜੇ ਇਸ ਲਈ ਜੱਪਣ ਜਪਾਉਣ ਵਾਲਾ ਕੰਮ ਹੋਵੇ ਨਾ, ਤੇ ਫਿਰ ਜਨਾਨੀ ਨਹੀਂ ਮੇਰੇ ਤੋਂ ਪਹਿਲੋਂ ਚੋਗੇ ਮੈਂ ਉੱਠ ਸਕਦੀ।
ਹਾਂ ਇਹ ਵੀ ਗੱਲ ਸਹੀ ਹੈ।
ਹਾਂ,
ਤੇ ਆਹ ਝੋਟੀ ਦੀ ਕੀ ਡਿਟੇਲ ਆ?
ਇਹ ਝੋਟੀ ਵੀ ਜੀ ਦੂਸਰੇ ਸੂਏ ਵਾਸਤੇ ਆ, ਦੂਆ ਦੂਸਰਾ ਚੱਲਣ ਦੀ ਆ।
ਦੂਜਾ ਸੂਆ ਪਹਿਲ, ਹਾਂ,
ਤੇ ਇਹ ਹੈਗੀ ਵੀ ਜੀ ਪੰਜਾਂ ਮਹੀਨੇ ਦੀ ਗੱਭਣ।
ਪੰਜ ਮਹੀਨਿਆਂ ਦੀ ਗੱਭਣ,
ਹਾਂਜੀ, ਤੇ ਦੁੱਧ ਵੀ ਜੀ ਇਹ ਥੱਲੇ ਹੈਗਾ ਛੇ ਕਿਲੋ।
ਛੇ ਕਿਲੋ।
ਤੈਨੂੰ ਮੈਂ ਪਰਸੋਂ ਫੋਨ ਲਾਇਆ ਸੀ ਜਦੋਂ ਮੈਂ ਕਿਹਾ ਮੈਨੂੰ ਬੁਖਾਰ ਹੋ ਗਿਆ, ਆਪਾਂ ਅੱਜ ਨਾ ਆਏਗੀ ਪਾਈਏ ਚੋਗੇ।
ਹਾਂ ਹਾਂ ਹਾਂ,
ਹਾਂਜੀ, ਇਹਨੂੰ ਹੋ ਗਿਆ ਬੁਖਾਰ, ਦੁੱਧ ਦਾ ਛੇ ਕਿਲੋ ਹੀ। ਹੁਣ ਦੁੱਧ ਵੀ ਜੀ ਇਸ ਲਈ ਹਾਜ਼ਰ ਜਿਹੜਾ ਤਿੰਨ ਕਿਲੋ ਤੋਂ ਦੁੱਧ ਬਾਹਰ ਹੋਊਗਾ, ਤੇ ਵੀਰ ਕੋਈ ਤਿੰਨ ਕਿਲੋ ਮੰਨ ਕੇ ਲੈ ਜੇ।
ਠੀਕ ਆ।
ਤੇ ਮਗਰ ਇਹਦੇ ਕੱਟੀ,
ਮਗਰ ਕੱਟੀ ਤੇ ਪੰਜਾਂ ਦੀ ਗੱਭਣ,
ਪੰਜਾਂ ਦੀ ਗੱਭਣ ਆ, ਤੇ ਮਿਲਦੀ ਦੋਵੇਂ ਟਾਈਮ ਇਹ ਕੱਟੀ ਦੇ ਹੀ ਆ।
ਕੱਟੀ ਤੇ ਮਿਲਦੀ ਆ।
ਹਾਂ, ਕੱਟੀ ਤੋਂ ਬਿਨਾਂ ਆਂਦੇ ਜੀ ਮੈਂ ਬੂਹੇ ਬਾਹਰ ਨਹੀਂ ਆਣਾ।
ਲਿਆ ਬਾਹਰ ਇਹਨੂੰ।
ਤੇ ਆਪਣੀ ਚੈੱਕ ਪਾਸ ਆ।
ਆਪਣੀ ਚੈੱਕ ਪਾ ਲਿਆ।
ਲਓ ਵੀ ਸੱਜਣੋ,
ਜੇ ਕੋਈ ਵੀਰ ਭਰਾ ਜੇ ਗਰੰਟੀ ਤੇ ਖੜਨਾ ਚਾਹਵੇ, ਗਰੰਟੀ ਤੇ ਲੈ ਜੇ, ਨਹੀਂ ਆਪਦਾ ਡਾਕਟਰ ਲੈ ਆਵੇ ਭਾਵੇਂ ਤੇ ਆ ਕੇ ਚੈੱਕ ਕਰਾ ਕੇ।
ਠੀਕ ਆ। ਲਓ ਵੀ ਸੱਜਣੋ, ਵੀਰ ਕਹਿੰਦਾ ਡਾਕਟਰ ਤੁਸੀਂ ਆਪ ਦਾ ਵੀ ਲਿਆ ਸਕਦੇ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ।
ਹਾਂਜੀ।
ਤੇ ਝੋਟੀ ਦਾ ਕੱਦ ਕਾਠ ਬਹੁਤ ਚੰਗਾ, ਮਗਰ ਕੱਟੀ। ਤੇ ਆਹ ਜਿਹੜੀ ਬੱਲੇ ਬੱਚੇ ਦੇ ਨਾਲ ਖੜੀ ਇਹ ਕੱਟੀ ਆ ਸੱਜਣੋ, ਨੋਟ ਕਰ ਲਿਓ। ਵੇਖੋ ਸਫਾਈਆਂ ਸਫੂਈਆਂ ਬਹੁਤ ਚੰਗੀਆਂ ਹਨਾ।
ਸਫਾਈਆਂ ਕੀ, ਮੈਂ ਝੋਟੀ ਸਾਰੇ ਬੰਨੇ ਪੂਰੀ, ਕੋਈ ਇਹ ਨਹੀਂ ਕਿ ਲੋਕੋ ਲੂਸੋਂ ਵਾਲੀ ਆ, ਭਾਵੇਂ ਇੱਥੇ ਮੂੰਹ ਫੜ ਕੇ ਤੇ ਮਸਾਲਾ ਦੇ ਲਓ ਇਹਨੂੰ।
ਵਾਕਿਆ ਹੀ ਸੱਜਣੋ ਕੱਦ ਕੁੱਦ ਬਹੁਤ ਚੰਗਾ ਕੱਟੀ ਦਾ। ਹਾਂ, ਵੀ ਇਹ ਡੀ ਕਰਮ ਵਾਲੀ ਜਾਤ ਵਾਲੀ ਆ।
ਹਾਂ,
ਨਹੀਂ ਠੀਕ ਆ, ਜੈਲੀ ਆ। ਲੈ ਚੱਲੀ ਮਾੜੀ ਜੀ ਪਰੇ ਨੂੰ, ਤੋਰ ਕਰਾ ਦਿਓ ਚੈੱਕ। ਲਓ ਵੀ ਸੱਜਣੋ, ਕੱਦ ਕਾਠ ਸੋਹਣਾ ਵਾ, ਸਫਾਈਆਂ ਥੱਲਿਓ ਚੰਗੀਆਂ। ਬਾਕੀ ਇਹ ਨੋਟ ਕਰ ਲਓ ਵੀ ਪੰਜਾਂ ਮਹੀਨਿਆਂ ਦੀ ਹੁਣ ਚੈੱਕ ਪਾਸ ਆ। ਤੇ
ਦੁੱਧ ਕਰਮ ਵਾਲੀ ਥੱਲੇ ਵੀ ਜੀ ਪੰਜ ਤੋਂ ਛੇ ਕਿਲੋ ਦੇ ਵਿੱਚ ਵਿੱਚ ਹੀ।
ਠੀਕ ਆ,
ਇਹਨੂੰ ਪਰਸੋਂ ਹੋ ਗਿਆ ਬੁਖਾਰ ਤੇ ਜਦੋਂ ਤੈਨੂੰ ਫੋਨ ਫੋਨ ਕੀਤਾ ਉਸ ਦਿਨ ਥੋੜੀ ਬਾਅਦ ਦੁੱਧੋਂ ਟੁੱਟ ਗਈ ਇੱਕ ਨਾ।
ਠੀਕ ਆ, ਓਕੇ, ਆ ਜੂਗੀ ਕਰਮ ਵਾਲੀ ਫੇਰ।
ਬਾਕੀ ਇਹ ਵੀ ਜੀ ਦੁੱਧ ਗਰਮੀ ਹੋਈ ਪੈਣ ਦੀ ਡੰਗਰ ਕਰਨ ਵੀ ਕੀ।
ਵਾਕਿਆ ਹੀ ਗਰਮੀ ਬਹੁਤ ਆ। ਬਾਕੀ ਪਲੀ ਸੰਭੀ ਆ ਸੱਜਣੋ, ਨੋਟ ਕਰ ਲਿਓ, ਵਜਨ ਵਜੂਦ ਸੋਹਣਾ।
ਹਾਂ,
ਤੇ ਬਾਕੀ ਰੇਟ ਵੀਰ ਦੇ ਪਿਛਲੀ ਵੀਡੀਓ 'ਚ ਵੀ ਉੜਦੀਆਂ ਜਾਣ ਵਾਲੇ ਸੀ ਤੇ ਐਤਕੀ ਵੀ ਉੜਦੀਆਂ ਜਾਣ ਵਾਲੀ। ਇਹਦਾ ਕੀ ਰੇਟ ਰਹੂਗਾ?
ਰੇਟ ਵੀ ਜੀ ਇਹਦਾ ਸੱਠ ਹਜ਼ਾਰ ਰੁਪਇਆ,
ਉਹਦੇ 'ਚੋਂ ਕਿੰਨਾ ਕੁ ਪਿਆਰ ਮੁਹੱਬਤ?
ਉਹ ਚੋਂ ਥੋੜਾ ਬਹੁਤਾ ਹੋ ਜਾਊਗਾ, ਕਿਉਂਕਿ ਵੀ ਜੀ ਪੰਜ ਸੱਤ ਹਜ਼ਾਰ ਦੀ ਮਗਰ ਕੱਟੀ ਇਹਦੇ।
ਹਾਂ, ਤੇ ਇੱਕ ਤਿੰਨ ਦੇ ਦੇਣੇ ਜਾਨਵਰ, ਇੱਕ ਪੇਟ 'ਚ ਵੀ ਕਰਮ ਵਾਲਾ ਪਲੀ ਜਾਂਦਾ ਤੇ ਦੁੱਧ ਵੀ ਚਾਹ ਵਾਲਾ ਚਾਹ ਜੋਗਾ ਹੈਗਾ, ਝੋਨਾ ਲਵਾ ਜੂ।
ਤਿੰਨ ਤਿੰਨ ਡੰਗਰ ਦੇ ਦੇਣੇ ਆ, ਤਿੰਨ ਦੇ ਦੇਣੇ ਆਪਾਂ। ਹਾਂ, ਚਾਰ ਵੀਰ ਜੀ ਤੁਸੀਂ ਲਾ ਲਓ ਵੀ ਇਹਦੇ ਚਾਰ ਪੰਜ ਕਿੱਲੇ ਝੋਨਾ ਲੱਗਦਾ ਨਾ, ਉਹਦੇ ਭਈਏ ਨਹੀਂ ਭੁੱਖੇ ਮਰਦੇ।
ਹਾਂ, ਨਹੀਂ ਮਰਨੇ, ਚਾਹ ਪੂਰੀ ਐਨ ਕੜੀ ਵਰਗੀ ਬਣਾਊਗੀ, ਕਿਉਂਕਿ ਤੋਕੜ ਆ
ਹਾਂ, ਕਿਉਂ ਵੀ ਮੈਂ ਜਿੱਥੇ ਇਹਦਾ ਦੁੱਧ ਦਸ ਕਿਲੋ ਸੱਜਰ ਮੈਂ ਦਾ ਨਾ, ਇਹਦਾ ਤਿੰਨ ਕਿਲੋ ਇਹਦਾ ਇੰਨਾ ਹੀ ਬੜਾ, ਕਿਉਂ ਵੀ ਪੈਂਦਾ ਤੇ ਚਮਚਾ ਦੁੱਧ ਦਾ ਚਾਹ ਦਾ ਦਾ ਦਸ ਫੈਂਟ ਤੋਂ ਬਾਹਰ ਫੈਂਟ ਆਉਂਦੀ ਇਹਦੀ।
ਉੱਥੇ ਇਹਦਾ ਪੰਜ ਹੀ ਬਹੁਤ ਆ। ਵਾਕਈ ਹਾਂ, ਵਾਕਈ। ਤੇ ਇੱਕ ਅੱਗੇ ਆ ਗਈ ਚੰਗੇ ਕੱਦ ਕਾਠ ਵਾਲੀ, ਇਹਦਾ ਕੀ ਹਿਸਾਬ ਕਿਤਾਬ ਆ?
ਇਹ ਆ ਗਈ ਵੀ ਜੀ ਜੈਡ ਬਲੈਕ,
ਸਾਰੀ ਸ਼ਾਹ ਕਾਲੀ, ਕਿਆ ਬਾਤ ਆ।
ਇੱਕ ਰੰਗ ਵਾਲੀ, ਇੱਕ ਪਰ ਇਹ ਥੋੜੀ ਜਿਹੀ ਕਾਨੋਂ ਕਰਮ ਵਾਲੀ ਹੈ।
ਲਿਆ ਬਾਹਰ ਇਹਨੂੰ ਵੀ।
ਹਾਂ,
ਇਹ ਸੂਆ ਕਿਹੜਾ ਤੇ ਕਿੰਨੇ ਚਿਰ ਦੀ ਗੱਭਣ ਆ?
ਇਹ ਵੀ ਜੀ ਦੂਸਰੇ ਸੂਏ ਚੱਲਣ ਦੀ, ਤੀਸਰੇ ਲਈ ਗੱਭਣ ਆ।
ਦੂਜਾ ਸੂਈ ਸੀ ਤੇ ਤੀਜੇ ਲਈ ਗੱਭਣ ਆ।
ਹਾਂਜੀ,
ਇਹ ਕਿੰਨੇ ਚਿਰ ਦੀ ਵੀਰੇ ਗੱਭਣ ਹੋ ਗਈ?
ਇਹ ਵੀ ਜੀ ਛੇਵਾਂ ਮਹੀਨਾ ਲੱਗ ਗਿਆ, ਛੇ ਪੂਰੇ ਹੋ ਗਏ ਆ, ਘਰ ਵਾਲੇ ਨੇ ਸੱਤਵਾਂ ਲੱਗਾ ਵਾ, ਪਰ ਮੈਂ ਡਾਕਟਰ ਚੈੱਕ ਕਰਾਈ, ਉਹਦਾ ਛੇਆਂ ਦੀ ਪੂਰੀਆਂ ਦੀ ਆ, ਇਹ ਛੇਆਂ ਤੋਂ ਬਾਅਦ ਚੱਲਣ ਦੀ ਹੋਊਗੀ।
ਛੇਆਂ ਦੀ ਗੱਭਣ ਚੈੱਕ ਹੋ ਕੇ ਤੇ ਸੱਤਵੇਂ 'ਚ ਵੜ ਗਈ।
ਹਾਂਜੀ ਵੀਰ ਜੀ,
ਕਿਆ ਬਾਤ ਆ ਸੱਜਣੋ, ਬਹੁਤ ਹੀ ਸੋਹਣਾ ਰੰਗ ਰੂਪ ਝੋਟੀ ਦਾ ਯਾਰ, ਕੋਈ ਕਹਿਣ ਵਾਲੀ ਗੱਲ ਨਹੀਂ।
ਕਹਿਣਾ ਵੀ ਇੱਕ ਰੰਗ ਕਾਲੀ ਆ ਕਰਮ ਵਾਲੀ।
ਸਾਰੀ ਹੈ ਨਾ ਇੱਕ ਰੰਗ ਕਾਲੀ ਆ ਸੱਜਣੋ, ਚੈੱਕ ਕਰ ਲਓ, ਤੋਰ ਵੀ ਚੰਗੀ ਮੈਂ ਦੀ। ਤੇ ਇਹ ਇੱਕ ਸਾਈਡ ਆ ਹਨਾ?
ਇਹਦੇ ਵਿੱਚ ਜੀ ਇੱਕ ਸਾਹਮਣੇ ਇੱਕ ਪਰਲੇ ਬਹਿਣੀ ਵਾਲੇ ਦੀ ਬਾਈ ਚੁੱਕਦੀ ਆ, ਤੇ ਪਰ ਮੇਰਾ ਭਰਾ ਕੋਈ ਆ ਗਿਆ ਆਪਦੀ ਇੱਥੇ ਤਸੱਲੀ ਕਰ ਲੇ, ਜੇ ਇੱਕ ਧਾਰ ਦਾ ਹੀ ਫਰਕ ਹੋਊਗਾ ਮੈਂ ਫ੍ਰੀ ਦੇ ਦਾਂਗੇ।
ਹਾਂ ਠੀਕ ਆ। ਹਾਂ, ਵੀ ਲੀਟਰ ਲੈ ਆਵੇ ਆਪਦੇ ਲੀਟਰਾਂ ਨਾਲ ਚੋਲੇ।
ਕੱਲੇ ਕੱਲਾ ਥਣ ਲੀਟਰ ਚ ਚੋਲੇ, ਪਛਾੜ ਨਾਲ ਪਛਾੜ ਆਉਂਦੀ ਆ ਤੇ ਗਾੜ ਨਾਲ ਗਾੜ ਆਉਂਦੀ ਆ।
ਨਹੀਂ ਠੀਕ ਆ। ਤੇ ਗਾੜ ਆਉਂਦੀ ਆ। ਤੇ ਹੁਣ ਧਾਰਾਂ ਇਹਦੇ ਕੋਲੇ ਕਿੰਨੀਆਂ?
ਹਾਂ, ਬਾਕੀ ਇਹ ਆ ਵੀ ਉਹ ਆਂਦੇ ਵੀ ਜਦੋਂ ਸੱਜਰ ਸੁੰਦੀ ਆ ਨਾ ਮੈਂ, ਉਦੋਂ ਨਹੀਂ ਇਹ ਵਿਖਾਉਂਦੀ।
ਠੀਕ ਆ। ਤੇ
ਤੇ ਹੁਣ ਜਿਵੇਂ ਤੋਕੜ ਕਰਕੇ ਜਿਵੇਂ ਡੰਗਰ ਦਾ ਚੱਡਾ ਜਿਵੇਂ ਚੜ ਜਾਂਦਾ ਵਾ, ਉਦਾਂ ਦੇ ਵੀ ਇੱਕ ਬੰਨੇ ਦਾ ਚੱਡਾ ਚੜ ਗਿਆ ਵਾ।
ਹਾਂ
ਤੇ ਬਾਕੀ ਇਹ ਆ ਵੀ ਦੁੱਧ ਬਰਾਬਰ ਆ ਕਰਮਾਂ ਵਾਲੀ ਦੇ।
ਠੀਕ ਆ।
ਮੈਂ ਉਹਨੂੰ ਇਹ ਗੱਲ ਆਖੀ ਵੀ ਮੈਂ ਵੀ ਜੇ ਬਾਈ ਰੱਖਦੀ ਤੇ ਵੀ ਦੁੱਧ ਦਾ ਹੀ ਫਰਕ ਹੋਊਗਾ।
ਹਾਂ,
ਉਹਨੇ ਵੀਰ ਨੇ ਟੀਕਾ ਲਾਇਆ ਤੇ ਮੈਨੂੰ ਥੱਲੇ ਬਾਹਤਾ, ਆਂਦਾ ਭਾਵੇਂ ਤੂੰ ਕੱਲਾ ਕੱਲਾ ਥਣ ਲੀਟਰ ਚ ਚੋਲਾ, ਪਰ ਆਪਾਂ ਰੋਜ਼ ਦੇ ਉੱਪਰ ਘਟ ਗਏ ਆ, ਜਦੋਂ ਚੋਈ ਆ ਤੇ ਥਣ ਨਾਲ ਥਣ ਬਰਾਬਰ ਹੀ ਆਇਆ, ਇੱਕੋ ਜਿਹੀ ਆਈ।
ਇੱਕੋ ਜੀ ਆਈ। ਹੁਣ ਇਹਦੇ ਕੋਲੇ ਦੁੱਧ ਹੈ ਕਿੰਨਾ?
ਦੁੱਧ ਵੀ ਜੀ ਛੇ ਕਿਲੋ ਹੋਊਗਾ, ਪੰਜ ਕਿਲੋ ਵੀਰ ਕੋਈ ਮੰਨ ਕੇ ਲੈ ਜੀ।
ਦੁੱਧ ਛੇ ਕਿਲੋ ਤੇ ਪੰਜ ਮੰਨ ਕੇ ਲੈ ਜੇ ਤੇ ਸੱਤ ਪੂਰੇ ਕਰ ਗਈ, ਛੇ ਪੂਰੇ ਕਰਕੇ ਸੱਤਵਾਂ ਲੱਗ ਗਿਆ।
ਨਹੀਂ, ਛੇ ਫੁੱਟ ਕਰ। ਹਾਂਜੀ।
ਲਓ ਵੀ ਸੱਜਣੋ, ਸਾਰੀ ਇੱਕ ਰੰਗ ਕਾਲੀ ਤੇ ਬਹੁਤ ਹੀ ਸੋਹਣਾ ਰੰਗ ਰੂਪ ਆ ਯਾਰ ਮੱਝ ਦਾ, ਚੈੱਕ ਕਰ ਲਓ। ਤੇ ਇਹਦਾ ਰੇਟ ਕੀ ਰਹੂਗਾ ਸ਼ਾਹ ਜੀ?
ਰੇਟ ਵੀਰ ਜੀ ਇਹਦਾ ਦੋ ਘੱਟ ਸੱਠ,
ਅਠਵੰਜਾ ਹਜ਼ਾਰ ਉਹਦੇ ਚੋਂ,
ਪਚਵੰਜਾ ਹਜ਼ਾਰ। ਉਹ ਚ ਥੋੜਾ ਬਹੁਤਾ ਵੀਰ ਮੇਰਾ ਭਰਾ ਨਾ ਇੱਕ ਵੀ ਜੀ ਮਿਹਨਤ ਕਰਨੀ ਮੈਂ ਭਰਾਵਾਂ ਗਾੜੀ। ਸਾਰੇ ਵੀਰ ਭਰਾ ਆਪਣੀ ਵੀਡੀਓ ਵੇਖਦੇ ਆ। ਰੇਟ ਦਾ ਵੀ ਜੀ ਆਪਣਾ ਕੋਈ ਜ਼ਿਆਦਾ ਨਹੀਂ ਹੁੰਦਾ ਕੋਈ ਮਾਰਜਨ।
ਹਾਂ ਹਜ਼ਾਰ ਦੋ ਹਜ਼ਾਰ ਹੀ।
ਹਾਂ, ਹਜ਼ਾਰ ਦੋ ਹਜ਼ਾਰ ਉਹ ਵੀ ਕੋਈ ਮਾਨ ਤਾਨ ਹੁੰਦਾ ਕੋਈ ਵੀ ਵੀਰ ਭਰਾ ਹਾਂ ਵੀ ਆਇਆ ਇੱਥੇ ਹੈ।
ਹਾਂ, ਭੈਣ ਭਰਾ ਇਹਦਾ ਗਾਂਹ ਵੀ ਪੈਸੇ ਲਾ ਕੇ ਆਈਆਂ,
ਹਾਂਜੀ, ਤੇ ਕਈ ਵੀਰ ਆਖਣਗੇ ਵੀ ਪੰਜ ਘਟਾ ਲਾ, ਦਸ ਘਟਾ ਲਾ, ਉਹਨਾਂ ਵੀ ਜੀ ਮਾਰਜਨ ਨਹੀਂ ਹੁੰਦਾ ਕੋਈ।
ਆਪਣੇ ਵੀ ਗਾਂਹ ਰੁਪਈਏ ਲਾ ਕੇ ਆਈਆਂ, ਰਕਮ ਲਾ ਕੇ ਆਉਂਦੀਆਂ ਹਨਾ, ਕਿਹੜਾ ਵੀ ਕਿਤੇ ਖੜੀਆਂ ਖੋਲ ਲਿਆਉਣੀਆਂ, ਆਪਣੇ ਘਰਾਂ ਚੋਂ ਹੀ ਆਈਆਂ।
ਹਾਂਜੀ ਹਾਂ ਹਾਂਜੀ ਹਾਂਜੀ।
ਲਓ ਵੀ ਸੱਜਣੋ, ਅਠਵੰਜਾ ਹਜ਼ਾਰ ਚੋਂ ਮਾਨਤਾ ਨਾ ਤੇ ਚੈੱਕ ਕਰ ਲਓ, ਟੌਪ ਦੀ ਝੋਟੀ ਆ ਯਾਰ, ਕੋਈ ਗੱਲ ਐਨ ਕਹਿ ਦਈਏ ਨਾ ਊੜਾ ਬੰਨਾ ਹੀ ਨਹੀਂ ਕੋਈ। ਤੇ ਰੇਟ ਪਿਛਲੀ ਵੀਡੀਓ 'ਚ ਵੀ ਬਹੁਤ ਭਰਾ ਦੇ ਮੰਨ ਕੇ ਚੱਲੋ ਵੀ ਐਨ ਤੁਹਾਡੇ ਲੈਣ ਵਾਲੇ ਸੀ, ਤੇ ਐਤਕੀ ਵੀ ਰੇਟ ਜਿਹੜੇ ਆ ਉਹ ਲੈਣ ਵਾਲੇ ਆ। ਤੋਕੜਾ ਗੱਭਣਾ ਤਿੰਨ ਮਈਆਂ ਆ ਗਈਆਂ, ਇੱਕ ਆ ਗਈ ਸੱਜਰ ਤੇ ਪੈਂਹਠ ਹਜ਼ਾਰ ਦੇ ਵਿੱਚ। ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ।